ਰਾਹੁਲ ਗਾਂਧੀ ਜੀ ਹਮੇਸ਼ਾ ਹੀ ਉਹਨਾਂ ਨੇ ਹਰਮੰਦਰ ਸਾਹਿਬ ਨਤਮਸਤਕ ਹੋਏ। ਤੁਸੀਂ ਇਹ ਵੇਖਿਆ ਹੋਊਗਾ ਕਿ ਕੋਈ ਲਾਮ ਲਸ਼ਕਰ ਨਾਲ ਕਦੀ ਨਹੀਂ ਆਏ। ਸੈਕੂਲਰ ਸਿਧਾਂਤ ਹੈ ਇੱਥੋਂ ਦਾ ਗੁਰੂ ਗ੍ਰੰਥ ਸਾਹਿਬ ਜੀ ਦਾ, ਔਰ ਜੇ ਕਿਸੇ ਨੇ ਮਤਲਬ ਉਹਨਾਂ ਨੂੰ ਬਾਬਾ ਸਮਾਧ ਜੀ ਦੇ ਗੁਰਦੁਆਰੇ ਬਾਬਾ ਬੁੱਢਾ ਸਾਹਿਬ ਜੀ ਦਾ ਜਿੱਥੇ ਅੰਤਮ ਸੰਸਕਾਰ ਹੋਇਆ, ਉੱਥੇ ਜਦੋਂ ਨਤਮਸਤਕ ਹੋਏ ਸਰੋਪਾ ਦਿੱਤਾ, ਤੇ ਮੇਰਾ ਖਿਆਲ ਇਹ ਨਹੀਂ ਛੋਟੀ ਨਹੀਂ ਗੱਲ ਕਰਨੀ ਚਾਹੀਦੀ ਕਿ ਉਹ ਸਰੋਪਾ ਦੇਣ ਵਾਲੇ ਨੂੰ ਤੁਸੀਂ ਮੈਂ ਚੱਲ
ਰਾਹੁਲ ਗਾਂਧੀ ਸਿਰਪਾਓ ਨੂੰ ਲੈ ਕੇ ਐਸਜੀਪੀਸੀ ਨੇ ਕਾਫੀ ਇਤਰਾਜ਼ ਕੀਤਾ, ਕਿਵੇਂ ਦੇਖਦੇ ਹੋ? ਕਿਉਂਕਿ ਇੱਕ ਸੇਵਾ ਬਣ ਕੇ, ਸੇਵਾਦਾਰ ਬਣ ਕੇ ਆਵੇ ਤਾਂ ਉਸ ਨੂੰ ਸਿਰਪਾਓ ਦੇਣਾ ਕੀ ਕਹਿਣਾ?
ਦੇਖੋ, ਰਾਹੁਲ ਗਾਂਧੀ ਜੀ ਹਮੇਸ਼ਾ ਹੀ ਉਹਨਾਂ ਨੇ ਹਰਮੰਦਰ ਸਾਹਿਬ ਨਤਮਸਤਕ ਹੋਏ। ਤੁਸੀਂ ਇਹ ਵੇਖਿਆ ਹੋਊਗਾ ਕਿ ਕੋਈ ਲਾਮ ਲਸ਼ਕਰ ਨਾਲ ਕਦੀ ਨਹੀਂ ਆਏ। ਠੀਕ ਹੈ, ਕਿਸੇ ਨੂੰ ਪਤਾ ਲੱਗ ਜੇ ਕੋਈ ਆ ਜੇ, ਕਦੀ ਉਹਨਾਂ ਨੇ ਬਹੁਤ ਵੱਡੀ ਤੌਰ ਤੇ ਕੋਈ ਲੀਡਰਸ਼ਿਪ ਇਕੱਠੇ ਕਰਕੇ ਨਹੀਂ ਆਉਂਦੇ। ਉਹਨਾਂ ਦੇ ਮਨ 'ਚ ਇੱਕ ਸੇਵਾ ਭਾਵ ਹੈ ਪ੍ਰਮਾਤਮਾ ਦੇ ਘਰ ਲਈ। ਸਾਡਾ ਸੈਕੂਲਰ ਸਿਧਾਂਤ ਹੈ ਇੱਥੋਂ ਦਾ ਗੁਰੂ ਗ੍ਰੰਥ ਸਾਹਿਬ ਜੀ ਦਾ, ਔਰ ਜੇ ਕਿਸੇ ਨੇ ਮਤਲਬ ਉਹਨਾਂ ਨੂੰ ਬਾਬਾ ਸਮਾਧ ਜੀ ਦੇ ਗੁਰਦੁਆਰੇ ਬਾਬਾ ਬੁੱਢਾ ਸਾਹਿਬ ਜੀ ਦਾ ਜਿੱਥੇ ਅੰਤਮ ਸੰਸਕਾਰ ਹੋਇਆ, ਉੱਥੇ ਜਦੋਂ ਨਤਮਸਤਕ ਹੋਏ ਸਰੋਪਾ ਦਿੱਤਾ, ਤੇ ਮੇਰਾ ਖਿਆਲ ਇਹ ਨਹੀਂ ਛੋਟੀ ਨਹੀਂ ਗੱਲ ਕਰਨੀ ਚਾਹੀਦੀ ਕਿ ਉਹ ਸਰੋਪਾ ਦੇਣ ਵਾਲੇ ਨੂੰ ਤੁਸੀਂ ਸਸਪੈਂਡ ਕਰ ਦਿਓ, ਔਰ ਜੇ ਕੋਈ ਗੱਲ ਤੁਹਾਨੂੰ ਲੱਗਦੀ ਹੈ ਤੇ ਅੱਗੇ ਤੋਂ ਸਖਤੀ ਨਾਲ ਲਾਗੂ ਕਰ ਦਿਓ, ਪਰ ਜਿਹੜਾ ਆਹ ਕੰਮ ਕੀਤਾ ਇਹ ਗਲਤ ਕੀਤਾ ਹੈ। ਇਹ ਸਾਡਾ ਸਿਧਾਂਤ ਇਹ ਚੀਜ਼।